ਪੰਜਾਬ ਦੇ ਬਿਜਲੀ ਮੁਲਾਜ਼ਮਾਂ ਦੀ ਅੱਜ ਤੋਂ 3 ਦਿਨਾਂ ਹੜਤਾਲ ਸ਼ੁਰੂ ਹੋ ਗਈ ਹੈ। ਵਿਭਾਗ ਦੇ ਸਾਰੇ ਮੁਲਾਜ਼ਮ ਪਾਵਰਕਾਮ ਖਿਲਾਫ ਪ੍ਰਦਰਸ਼ਨ ਕਰਨੇ ਨੇ ਔਰ ਅੱਜ ਤੋਂ 12 ਸਤੰਬਰ ਤੱਕ ਸਮੂਹਕ ਛੁੱਟੀ ਤੇ ਰਹਿਣ ਦਾ ਐਲਾਨ ਉਹਨਾਂ ਦੀ ਤਰਫੋਂ ਕੀਤਾ ਗਿਆ ਸੀ। ਬਿਜਲੀ ਮੁਲਾਜ਼ਮ ਜੋ ਅੱਜ ਤੋਂ 12 ਸਤੰਬਰ ਤੱਕ ਸਮੂਹਕ ਛੁੱਟੀ ਤੇ ਰਹਿਣਗੇ, ਯਾਨੀ ਕੰਮਕਾਜ ਠੱਪ ਰਹੇਗਾ। 10, 11 ਤੇ 12 ਸਤੰਬਰ ਇਹ 3 ਦਿਨਾਂ ਦੇ ਲਈ ਸਮੂਹਕ ਛੁੱਟੀ ਦੇ ਉੱਤੇ ਬਿਜਲੀ ਮੁਲਾਜ਼ਮ ਅੱਜ ਤੋਂ ਚਲੇ ਗਏ ਨੇ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ, ਲੇਕਿਨ ਬੇਸਿੱਟਾ ਰਹੀ ਸੀ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਤੋਂ ਬਾਅਦ ਹੁਣ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੂੰ ਵੀ ਜਨਤਕ ਛੁੱਟੀ ਤੇ ਜਾਣ ਦਾ ਉਹਨਾਂ ਨੇ ਐਲਾਨ ਕੀਤਾ ਤੇ ਅੱਜ ਤੋਂ ਜਿਹੜਾ ਇਹ ਕਲਮ ਛੋੜ ਇੱਕ ਤਰੀਕੇ ਦੀ ਹੜਤਾਲ ਸ਼ੁਰੂ ਹੋ ਰਹੀ ਹੈ ਨਾ ਮੁਲਾਜ਼ਮਾਂ ਦੀ। ਇਹ ਸਾਰੇ ਮੁਲਾਜ਼ਮ 3 ਦਿਨ ਦੀ ਹੜਤਾਲ ਤੇ ਰਹਿਣਗੇ। ਜੁਆਇੰਟ ਫੋਰਮ ਪੰਜਾਬ ਬਿਜਲੀ ਮੁਲਾਜ਼ਮ ਏਕਤਾ ਫੋਰਮ ਅਤੇ ਜੂਨੀਅਰ ਇੰਜੀਨੀਅਰ ਐਸੋਸੀਏਸ਼ਨ ਨੇ ਸਰਕਾਰ ਤੇ ਉਹਨਾਂ ਦੀਆਂ ਮੰਗਾਂ ਨੂੰ ਗੰਭੀਰਤਾ ਦੇ ਨਾਲ ਨਾ ਲੈਣ ਦੇ ਦੋਸ਼ ਲਗਾਏ ਨੇ। ਇਹ ਪੰਜਾਬੀਆਂ ਦੇ ਲਈ ਫਿਕਰ ਵਾਲੀ ਘੜੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅਗਰ ਕੋਈ ਬਿਜਲੀ ਵਿਭਾਗ ਦੇ ਅੰਦਰ ਔਰ ਬਿਜਲੀ ਨਾਲ ਸੰਬੰਧਿਤ ਕੋਈ ਦਿੱਕਤ ਆਉਂਦੀ ਹੈ ਤਾਂ ਅਜਿਹੇ ਦੇ ਵਿੱਚ ਮੁਲਾਜ਼ਮ ਉਹ ਸਮੂਹਕ ਛੁੱਟੀ ਤੇ ਨੇ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ 6 ਸਤੰਬਰ ਨੂੰ ਤਿੰਨਾਂ ਜਥੇਬੰਦੀਆਂ ਦੇ ਆਗੂਆਂ ਨੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਨਾਲ ਬੈਠਕ ਕੀਤੀ ਸੀ, ਮੀਟਿੰਗ ਹੋਈ ਸੀ, ਲੇਕਿਨ ਇਹ ਮੀਟਿੰਗ ਬੇਸਿੱਟਾ ਰਹੀ ਸੀ। ਇਸ ਤੋਂ ਪਹਿਲਾਂ ਵੀ 31 ਜੁਲਾਈ ਨੂੰ ਹੋਈ ਮੀਟਿੰਗ ਬੇਸਿੱਟਾ ਰਹੀ। ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਉਹਨਾਂ ਨੂੰ ਕੁਝ ਵੀ ਦੇਣ ਦੇ ਲਈ ਤਿਆਰ ਨਹੀਂ ਹੈ, ਬਸ ਉਹਨਾਂ ਨੂੰ ਭਰੋਸੇ ਹੀ ਦਿੱਤੇ ਜਾ ਰਹੇ ਨੇ। ਤਾਂ ਹੁਣ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਹੜਤਾਲ ਹੋ ਰਹੀ ਹੈ? ਸਬ ਸਟੇਸ਼ਨ ਸਟਾਫ ਨੂੰ ਸੁਰੱਖਿਆ ਤੇ ਓਵਰ ਟਾਈਮ ਦਿੱਤਾ ਜਾਏ, ਇਹ ਮੰਗ ਕੀਤੀ ਜਾ ਰਹੀ ਹੈ। ਮੁੜ ਜਾਰੀ ਕੀਤੇ ਭੱਤੇ ਜਿਹੜੇ ਨੇ 2021 ਤੋਂ ਲਾਗੂ ਹੋਣ, ਇਹ ਮੰਗ ਕਰ ਰਹੇ ਨੇ ਬਿਜਲੀ ਮੁਲਾਜ਼ਮ। ਥਰਡ ਸਕੇਲ ਪ੍ਰਮੋਸ਼ਨ ਤੇ ਭਰੋਸਾ ਦਿੱਤਾ ਜਾਏ, ਇਹ ਵੀ ਬਿਜਲੀ ਕਾਮੇ ਜਿਹੜੇ ਨੇ ਮੰਗ ਕਰ ਰਹੇ ਨੇ। ਇਹ ਵੀ ਮੁੱਖ ਮੰਗਾਂ ਦੇ ਵਿੱਚੋਂ ਇੱਕ ਮੰਗ ਹੈ। ਖਾਲੀ ਅਸਾਮੀਆਂ ਨੂੰ ਭਰਿਆ ਜਾਏ, ਜੋ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਪਈਆਂ ਨੇ ਖਾਲੀ ਅਸਾਮੀਆਂ, ਉਹਨਾਂ ਨੂੰ ਜਲਦ ਤੋਂ ਜਲਦ ਭਰਿਆ ਜਾਏ, ਇਹ ਮੰਗ ਕਰ ਰਹੇ ਨੇ ਮੁਲਾਜ਼ਮ। ਦੂਸਰੇ ਸੂਬਿਆਂ ਤੋਂ ਜੋ ਭਰਤੀ ਕੀਤੀ ਜਾਂਦੀ ਹੈ ਮੁਲਾਜ਼ਮਾਂ ਦੀ, ਉਸ ਤੇ ਰੋਕ ਲਗਾਈ ਜਾਏ, ਯਾਨੀ ਦੂਸਰੇ ਸੂਬਿਆਂ ਤੋਂ ਜੋ ਨੌਜਵਾਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਉਸ ਤੋਂ ਖਤਮ ਕੀਤਾ ਜਾਏ। ਮ੍ਰਿਤਕ ਮੁਲਾਜ਼ਮ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ, ਕਿਉਂਕਿ ਹਾਲ ਹੀ ਦੇ ਵਿੱਚ 700 ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜੋ ਬਿਜਲੀ ਟਰਾਂਸਫਾਰਮਰ ਤੇ ਚੜ੍ਹ ਕੇ ਜਾਂ ਬਿਜਲੀ ਦੇ ਖੰਭੇ ਦੇ ਉੱਤੇ ਚੜ੍ਹ ਕੇ ਅਗਰ ਕੋਈ ਤਕਨੀਕੀ ਖਰਾਬੀ ਨੂੰ ਠੀਕ ਕਰਦੇ ਨੇ ਤਾਂ ਉਹਨਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਅਜਿਹੇ 'ਚ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ ਔਰ ਮੁਆਵਜ਼ਾ ਰਾਸ਼ੀ ਦਿੱਤੀ ਜਾਏ। OS ਨੂੰ ਪੇ ਬੈਂਡ ਜਿਹੜਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ ਬਿਜਲੀ ਮੁਲਾਜ਼ਮਾਂ ਦੀ ਤਰਫੋਂ। ਸਬ ਸਟੇਸ਼ਨ ਸਟਾਫ ਨੂੰ ਸੁਰੱਖਿਆ ਤੇ ਓਵਰਟਾਈਮ ਮੰਗ ਰਹੇ ਨੇ। ਤਾਂ ਇਹ ਵੱਡੀਆਂ ਤੇ ਮੁੱਖ ਮੰਗਾਂ ਨੇ ਜੋ ਤੁਹਾਨੂੰ ਅਸੀਂ ਗ੍ਰਾਫਿਕਸ ਦੇ ਜ਼ਰੀਏ ਦੱਸ ਰਹੇ ਹਾਂ। ਇਹਨਾਂ ਮੰਗਾਂ ਨੂੰ ਲੈ ਕੇ ਹੀ ਬਿਜਲੀ ਮੁਲਾਜ਼ਮ ਹੜਤਾਲ ਤੇ ਗਏ ਨੇ। 3 ਦਿਨਾਂ ਹੜਤਾਲ ਜਿਹੜੀ ਹੈ ਅੱਜ ਤੋਂ ਸ਼ੁਰੂ ਹੋ ਗਈ ਹੈ ਬਿਜਲੀ ਮੁਲਾਜ਼ਮਾਂ ਦੀ, ਬਿਜਲੀ ਕਾਮਿਆਂ ਦੀ। ਅਗਰ ਕਿਤੇ ਕੋਈ ਦਿੱਕਤ ਪੈਂਦੀ ਹੈ ਤਾਂ ਲਿਹਾਜ਼ਨ ਲੋਕ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਲੋਕਾਂ ਨੂੰ, ਕਿਉਂਕਿ ਜੋ ਬਿਜਲੀ ਕਾਮੇ ਨੇ ਉਹ ਹੜਤਾਲ ਤੇ ਚਲੇ ਗਏ ਨੇ। ਸਮੂਹਕ ਛੁੱਟੀ ਤੇ ਜਾਣ ਦਾ ਐਲਾਨ ਉਹਨਾਂ ਨੇ ਕੀਤਾ ਸੀ ਕੁਝ ਦਿਨ ਪਹਿਲਾਂ ਹੀ, ਤਾਂ ਅੱਜ ਤੋਂ ਉਸ ਦੀ ਸ਼ੁਰੂਆਤ ਹੋ ਗਈ ਹੈ। ਅੱਜ ਤੋਂ ਅਗਲੇ 2 ਦਿਨ ਇਹ ਹੜਤਾਲ ਦਾ ਅਸਰ ਨਜ਼ਰ ਆਏਗਾ ਪੰਜਾਬ ਦੇ ਵਿੱਚ। ਦੂਸਰੇ ਸੂਬਿਆਂ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਭਰਤੀ ਕੀਤੀ ਜਾਂਦੀ ਹੈ, ਰਿਕਰੂਟਮੈਂਟ ਹੁੰਦੀ ਹੈ, ਉਸ ਤੇ ਇਤਰਾਜ਼ ਜਤਾ ਰਹੇ ਨੇ ਬਿਜਲੀ ਕਾਮੇ। ਮੰਗ ਕੀਤੀ ਜਾ ਰਹੀ ਕਿ ਉਸ ਨੂੰ ਤਰਜੀਹ ਨਾ ਦਿੱਤੀ ਜਾਏ। ਕਰੋੜਾਂ ਰੁਪਏ ਦੀ ਵਿੱਤੀ ਸਹਾਇਤਾ ਦੀ ਮੰਗ ਕੀਤੀ ਜਾ ਰਹੀ ਹੈ ਕਿ ਡਿਪਾਰਟਮੈਂਟ, ਇਹ ਜੋ ਡਿਪਾਰਟਮੈਂਟ ਘਾਟੇ ਦੇ ਵਿੱਚ ਚੱਲ ਰਿਹਾ ਹੈ, ਅਜਿਹੇ ਦੇ ਵਿੱਚ ਜੇਕਰ ਉਸ ਨੂੰ ਬਾਹਰ ਕੱਢਣਾ ਹੈ ਡਿਪਾਰਟਮੈਂਟ ਨੂੰ, ਤਾਂ ਜਿਹੜੀ ਹੈ ਗ੍ਰਾਂਟ ਜਾਰੀ ਕੀਤੀ ਜਾਏ ਔਰ ਓਵਰ ਟਾਈਮ ਦਾ ਜਿਹੜਾ ਉਹਨਾਂ ਨੂੰ ਪੈਸੇ ਦਿੱਤੇ ਜਾਣ ਔਰ ਨਾਲ ਹੀ ਅਗਰ ਕਿਸੇ ਦੀ ਜਾਨ ਜਾਂਦੀ ਹੈ ਤਕਨੀਕੀ ਖਰਾਬੀ ਨੂੰ ਠੀਕ ਕਰਦੇ ਸਮੇਂ, ਤਾਂ ਅਜਿਹੇ 'ਚ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਚਾਹੀਦਾ, ਆਰਥਿਕ ਮਦਦ ਦਿੱਤੀ ਜਾਣੀ ਚਾਹੀਦੀ ਹੈ।